ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 11 ਵਜੇ। ਅੱਜ ਉਮੀਦ ਆਈ ਸੀ ਵੀ ਧੁੱਪ ਨਿਕਲੂਗੀ ਤੇ ਅੱਜ ਜਮੇ ਹੀ ਜਲੂਸ ਨਿਕਲ ਗਿਆ ਸਾਰੇ ਕਾਇ ਦਾ। ਦੇਖ ਲਓ ਲੈ, ਧੁੱਪ ਵੇਖ ਲਓ ਬਾਹਰ, ਧੁੰਦ ਹੀ ਧੁੰਦ ਆ ਕੱਲੀ। ਚਲੋ ਕੋਈ ਨਾ, ਚੋਬਰ ਦਾ ਫੋਨ ਆਇਆ, ਬਾਹਰ ਚ ਖੜਾ, ਉੱਠ ਕੇ ਬਾਹਰ ਬੂਰ ਖੋਲਦੇ ਆ ਉਹਨੂੰ।
ਨਵੀਂ ਚਾਰਜਿੰਗ ਕੇਬਲ ਵੀ ਮੰਗਾ ਲਈ। ਦੱਸੋ ਓਰੀਜਨਲ ਹੀ ਹੈ, ਕਿਤੇ ਫੇਕ ਤਾਂ ਨਹੀਂ ਦੇ ਗਏ? Amazon ਤੋਂ ਮੰਗਾਈ ਹੈ ਵੀਰੇ, USB-C to lightning ਹਨਾ। ਤੇ ਦੇਖੋ ਓਰੀਜਨਲ ਦੀ ਆਹੀ ਪਛਾਣ ਹੁੰਦੀ, ਆਹੀ ਪੈਕਿੰਗ ਹੁੰਦੀ ਆ, ਠੀਕ ਹੈ ਕਿ ਨਹੀਂ? ਲਓ ਜੀ, ਪਿੱਛੇ ਗੀਤ ਚੱਲੀ ਜਾਂਦਾ, ਮੈਂ ਥੋੜ੍ਹਾ ਬੋਲੀ ਜਾਊਂਗਾ, ਖੜ੍ਹ ਜਾ ਇੱਕ ਮਿੰਟ। ਸਹੀ ਹੈ ਨਾ? ਬਾਕੀ ਚਲੋ Amazon ਵਾਲੇ ਮੇਰੇ ਹਿਸਾਬ ਨਾਲ ਓਰੀਜਨਲ ਹੀ ਦਿੰਦੇ ਹੁੰਦੇ ਆ। ਭੈਣ ਚੋ 1900 ਦੀ ਕੇਬਲ ਆ ਹਨਾ, ਸਿਰਫ 1900 ਵਾਲਾ ਕੀ ਹੈ ਕੇਬਲ 'ਚ, ਬਸ ਸਰਦਾ ਨਹੀਂ ਆਪਾਂ ਨੂੰ ਹਨਾ ਲਏ ਬਿਨਾਂ, ਜਿਹੜੀ ਗੱਲ ਹੈ। ਤੇ ਚਲੋ ਇੱਕ ਇਹ ਚੀਜ਼ ਆ ਗਈ ਸੱਚ। ਤੇ ਇੱਕ ਸੱਚ ਉਹ ਕੀ ਕਰਨਾ ਹੁੰਦਾ ਹੈ, ਕੀ ਕਹਿੰਦਾ ਸੀ ਮੈਂ ਉਹ, ਇੱਕ ਸੱਚ ਸਕੋਪ ਆਪਣੀ ਹਨਾ, ਸਕੋਪ ਮੰਗਾ ਰੱਖੀ ਆਪਾਂ, ਉਹਦੀ ਵੀ ਅਨਬਾਕਸਿੰਗ ਕਰਾਂਗੇ। 10-12 ਹਜ਼ਾਰ ਦੀ ਸਕੋਪ ਹੈ, ਸਲੈਸਟਰੋਨ ਕੰਪਨੀ ਦੇ, ਸਕਾਈ ਮਾਸਟਰ ਪਤਾ ਨਹੀਂ ਕਿਹੜੀ। ਉਹੀ ਮੈਂ ਬੈਠੇ ਬੈਠੇ ਨਾ ਮੈਂ ਚੱਲ ਕਰ ਲਈਏ ਯਾਰ ਇੰਨਾ ਖਾਣਾ, ਮਾੜਾ ਮੋਟਾ ਦਿਮਾਗ 'ਚ ਸੈੱਟ ਰਹੂਗਾ, ਨਾਲ ਕੁਛ ਨਾ ਕੁਛ ਕਰੀ ਚੱਲੀਏ। ਬਾਕੀ ਵੀਰੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪੈ ਗਿਆ, ਠੀਕ ਹੈ, ਵੱਡੇ ਕਬੂਤਰਾਂ ਨੂੰ, ਕਬੂਤਰਾਂ ਨੂੰ, ਜਾਲ ਵਾਲ ਨੂੰ, ਬੱਚਿਆਂ ਨੂੰ, ਬੈਠਕ ਵਾਲ ਨੂੰ। ਤੇ ਆਹ ਬੱਚੇ ਨੂੰ ਵੀ ਮੂਹਰੇ ਰੱਖ ਰੱਖਿਆ ਜਿਹੜਾ ਬਾਈ ਤੋਂ ਲਿਆਂਦਾ ਹਨਾ, ਇਹਦਾ ਬਾਹਲਾ ਬੁਰਾ ਹਾਲ ਹੈ ਯਾਰ ਵਿਚਾਰੇ ਦਾ। ਦੇਖੋ ਮੂੰਹ ਦਾ ਹਨਾ ਭਰਿਆ ਹੀ ਪਿਆ ਵਿਚਾਰੇ ਦਾ ਮਾਤਾ ਨਾਲ ਹਨਾ, ਪਰ ਫਿਰ ਵੀ ਔਖਾ ਸੌਖਾ ਜਿਹਾ ਮੂੰਹ ਮਾਰਦਾ ਦਾਣੇ ਚੁਗਣ ਨੂੰ। ਤੇ ਇਹਦਾ ਵੀ ਕਰਦਾ ਕੋਈ ਹੈਂਡ ਫੀਡਿੰਗ ਵਾਲਾ ਸਿਸਟਮ। ਬਾਕੀ ਦਾਣਾ ਪਾਣੀ ਹੋ ਗਿਆ, ਠੀਕ ਆ, ਬਸ ਡਨ ਆ ਹਨਾ, ਹੋਰ ਕੋਈ ਕੰਮ ਰਹਿ ਨਹੀਂ ਗਿਆ। ਕਬੂਤਰ ਬਾਹਰ ਕੱਢ ਨਹੀਂ ਸਕਦੇ ਇਹੋ ਜਿਹੇ ਦਿਨ 'ਚ, ਤੁਹਾਨੂੰ ਹੀ ਪਤਾ ਨਾ ਦਿਨ ਕਿਹੜਾ ਕਬੂਤਰ ਕੱਢਣ ਵਾਲਾ। ਬਾਕੀ ਚ ਬਸ ਚੱਲੀ ਜਾਂਦਾ ਸਿਸਟਮ ਭਾਈ ਹੁਣ ਹਨਾ। ਤੇ ਘਰੇ ਥਿਨਰ ਦੇ ਆਵਾਂ ਸੱਚ ਮੈਂ, ਆਹਾ ਜਿਹੜਾ ਆਪਣਾ ਨੇਲ ਪੇਂਟ ਲਾਉਂਦੇ ਵੀ ਮੇਰੇ ਹਿਸਾਬ ਨਾਲ ਕੰਮ ਆ ਜਾਂਦਾ ਹੁੰਦਾ ਇਹ ਆ। ਵੈਸੇ ਤਾਂ ਨੇਲ ਪੇਂਟ ਵਾਲੇ ਐਵੇਂ ਇਹਦੇ 'ਚ ਪਾ ਕੇ ਦੇ ਆਉਣਾ ਕਿ ਨਹੀਂ, ਆਹ ਮਹਿੰਗੀ ਆਉਂਦੀ ਹੈ ਤੇ ਆਪਣੇ ਕੋਲੇ ਵਾਧੂ ਪਿਆ, ਤੁਹਾਨੂੰ ਪਤਾ ਕਬੂਤਰਾਂ ਦੇ ਰੰਗ 'ਚ ਲਾਉਣ ਵਾਲਾ, ਤਾਂ ਕਰਕੇ। ਠੀਕ ਹੈ, ਚਾਹ ਵੀ ਲਿਆਂਦੀ ਪਈ, ਆਪਾਂ ਪੀਂਦੇ ਹਾਂ ਚਾਹ ਚੂਹ ਤੋਂ ਬਾਅਦ। ਟੱਪ ਚੱਲਿਆ ਬਸ ਦਿਨ ਸਾਰਾ ਲਗਭਗ। ਬਾਕੀ ਤੁਹਾਨੂੰ ਬੱਚਿਆਂ ਵਾਲੇ ਖੁੱਡੇ ਦਿਖਾ ਦਿੰਦਾ ਮੈਂ, ਆ ਜਾਓ ਹਨਾ। ਡੇਲੀ ਦੀ ਡੇਲੀ ਸਫਾਈ, ਇਹ ਤਾਂ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈ ਨਾ ਵੀ ਸਫਾਈ ਕਰਦੇ ਆ। ਇਹ ਤਾਂ ਮੰਨ ਕੇ ਚੱਲੋ ਦੱਸਣ ਦੀ ਲੋੜ ਹੀ ਨਹੀਂ, ਇਹ ਤਾਂ ਕੰਮ ਬੋਲਦੇ ਆ, ਠੀਕ ਆ ਕਿ ਨਹੀਂ? ਬੋਲ ਕੇ ਦੱਸਣ ਦੀ ਕੋਈ ਲੋੜ ਨਹੀਂ। ਇਹਦਾ ਪੂਰੀ ਇੱਕ ਨੰਬਰ ਐਨ ਸਿਰਾ ਕਰਾ ਦਿੰਦੇ ਆ, ਰੋਜ਼ ਦੀ ਰੋਜ਼ ਹੀ ਸਾਫ਼ ਕਰਦੇ ਆ, ਰੋਜ਼ ਦੀ ਰੋਜ਼, ਡੇਲੀ ਦੀ ਡੇਲੀ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਆ ਬਈ ਆਪਾਂ ਹਨਾ। ਵੱਧ ਤੋਂ ਵੱਧ ਇੱਕ ਦਿਨ ਦੀ ਬੰਦੀ ਪੈਂਦੀ ਹੈ, ਨਹੀਂ ਤਾਂ ਡੇਲੀ ਖੁੱਡੇ ਸਾਫ਼ ਹੁੰਦੇ ਹੀ ਹੁੰਦੇ ਆ ਹਨਾ। ਬਸ ਆਹੀ ਕੰਮ ਹੈ ਯਾਰ ਜ਼ਿੰਦਗੀ 'ਚ, ਹੋਰ ਕੁਛ ਹੈ ਨਹੀਂ। ਬਾਕੀ ਠੀਕ ਆ, ਲਾਈਫ ਬਸ ਸੈੱਟ ਹੈ, ਪਹਿਲਾਂ ਨਾਲੋਂ ਮਾੜੀ ਮੋਟੀ ਸੈੱਟ ਚੱਲ ਰਹੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ, ਠੀਕ ਆ ਭਾਈ, ਥੋੜ੍ਹਾ ਥੋੜ੍ਹਾ ਵਧੀਆ ਕਰੀਏ ਹੁਣ ਮਾਹੌਲ ਨੂੰ ਬਣਾਈਏ ਤਾਂ ਕਰਕੇ। ਹਾਂਜੀ ਮੇਰੇ ਦੋਸਤੋ, ਹੁਣ ਚੱਲੇ ਆ ਜੀ ਸ਼ਹਿਰ ਗਿੱਦੜਬਾਹਾ ਵੱਲ ਨੂੰ। ਜਸਤਾਨੇ ਜਸਤੂਨੇ ਨਹੀਂ ਚੱਕਣੇ?
ਹੈਂ?
ਜਸਤਾਨੇ
ਲਿਬੜੇ ਪਏ ਸੀ ਉਹਦੇ।
ਲਿਬੜੇ ਨੂੰ ਤਾਂ ਫਿਰ ਲਿਬੜੇ ਹੁੰਦੇ ਆਪਾਂ, ਠੰਡ ਤੋਂ ਬਚਾ ਦੇਣਗੇ ਤਾਂ ਚੰਗੀ ਗੱਲ ਨਹੀਂ ਆਪਾਂ ਨੂੰ। ਊਂ ਕਿਹੜਾ ਫਿਰ ਨਹਾ ਧੋ ਕੇ ਜਾਂਦੇ ਆਪਾਂ। ਆਪਾਂ ਨੂੰ ਤਾਂ ਠੰਡ ਤੱਕ ਮਤਲਬ ਹੈ, ਲਿਬੜਿਆਂ ਤੋਂ ਕੀ ਆਪਾਂ ਨੂੰ। ਸ਼ਹਿਰ ਜਾਂਦੇ ਸੀਗੇ, ਇੱਕ ਤਾਂ ਯਾਰ ਨਾ ਇਹਦੇ ਕੋਟ ਜਿਹਾ ਚੇਂਜ ਕਰਾ ਕੇ ਲਿਆਉਣਾ। ਕੋਟ ਤਾਂ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਸੀ ਨਾ। ਨਾ ਜਿੱਪ ਥੋੜ੍ਹੀ ਡਿਫੈਕਟਿਵ ਪੀਸ ਆ ਗਿਆ, ਜਿੱਪ ਟੁੱਟੀ ਹੈ ਥੋੜ੍ਹੀ, ਅੰਦਰ ਹੋਣਗੇ। ਇੱਕ ਤਾਂ ਜਿੱਪ ਟੁੱਟੀ ਹੈ ਇਹਦੀ, ਇੱਕ ਲੋਅਰ ਜਿਹੀ ਲੈਣੀ ਸੀ ਮੈਂ ਆਪਦੇ ਵਾਸਤੇ, ਠੀਕ ਹੈ। ਇੱਕ ਲੋਅਰ ਲੈਣੀ ਸੀਗੀ ਤੇ ਬਸ ਆਹੀ ਸੀਨ ਹੈ। ਇੱਕ ਯਾਰ ਮੈਂ ਨਾ ਥੋੜ੍ਹਾ ਕੋਟ ਜਿਹਾ ਲੈ ਕੇ ਆਉਣਾ ਸੀਗਾ, ਦੇਣਾ ਸੀ ਕਿਸੇ ਖਾਸ ਬੰਦੇ ਨੂੰ, ਗਿਫਟ ਕਰਨਾ ਸੀਗਾ, ਉਹਦਾ ਹੀ ਪਲਾਨ ਸੀਗਾ ਸਾਡਾ, ਤਾਂ ਕਰਕੇ ਚੱਲੇ ਆ ਗਿੱਦੜਬਾਹਾ ਸ਼ਹਿਰ। ਹਾਂਜੀ, ਤੇ ਫਿਰਦੇ ਆਂ ਜੀ ਸ਼ਹਿਰ ਗਿੱਦੜਬਾਹਾ। ਚੋਬਰ ਦਾ ਕੋਟ ਵੀ ਚੇਂਜ ਕਰਾ ਲਿਆ, ਠੀਕ ਆ ਕਿ ਨਹੀਂ? ਪਰ ਜਿਹੜਾ ਰੰਗ ਤੂੰ ਲੈਤਾ ਨਹੀਂ ਨਾ, ਉਹਦਾ ਤੂੰ ਪਛਤਾਵਾ ਰਹਿਣਾ ਤੈਨੂੰ, ਜਿਹੜਾ ਤੈਨੂੰ, ਹਾਂ, ਬਸ ਤੈਨੂੰ ਨਹੀਂ ਸੋਹਣਾ ਲੱਗਾ, ਉਹ ਗੱਲ ਵੱਖਰੀ ਹੈ, ਪਰ ਉਹ ਰੰਗ ਨਾ, ਹਾਂ, ਤਾਂ ਫਸ ਗਈ ਜੀ ਆ ਕੇ ਇੱਥੇ। ਹੈਂ? ਜਾਉਂ ਯਾਰ ਕੀ ਜਾਣਾ। ਆਹ ਦੋ ਚੀਜ਼ਾਂ ਦਾ ਲੈ ਲਈਆਂ, ਇੱਕ ਤਾਂ ਰਿਟਰਨ ਕਰਨਾ ਸੀ, ਉਹ ਰਿਟਰਨ ਕਰਾ ਲਿਆ, ਇੱਕ ਲੋਅਰ ਲੈ ਲਈ, ਇੱਕ ਕੋਟ ਰਹਿ ਗਿਆ ਬਸ, ਉਹ ਦੇਖਦਾ ਲੈਨੇ ਆ। ਹੋਰ ਹੀ ਭਾਵੇਂ ਤਾਂ ਤੀਜੀ ਮੰਜ਼ਿਲ ਤੇ ਲੈ ਕੇ ਸਾਨੂੰ ਤਾਂ ਡਰ ਪਿਆ ਲੱਗਦਾ ਸੀਗਾ। ਚੋਬਰਾ, ਆਹ ਦਿਨ ਆਪਣੇ ਤੇ ਕਿੱਧਰ ਆ ਗਏ ਓਏ? ਹੈਂ ਓਏ, ਸ਼ਾਪਿੰਗ ਵਾਲੇ ਦਿਨ ਕਿੱਧਰ ਆ ਗਏ ਆਪਣੇ ਤੇ? ਹੈਂ ਓਏ, ਗੱਲੂ ਨਹੀਂ ਸੀਗਾ। ਸ਼ਾਪਿੰਗ ਵਾਲੇ ਦਿਨ ਕਿੱਧਰ ਆ ਗਏ? ਮੈਂ ਕਿਹਾ ਓਏ ਕਿਰਾਏ ਕਰ ਓਏ, ਉਦਾਂ ਦਾ ਵੀ ਉਹ ਭਾਲ ਗਏ ਕੋਈ ਨਾ, ਇੱਕ ਅੱਧੀ ਸ਼ਾਪ ਤੇ ਹੋਰ ਰੁਕ ਗਏ। ਮੇਰੇ ਯਾਦ ਆ ਗਿਆ, ਮੇਰੇ ਸਾਈਜ਼ ਦਾ ਨਾਈਟ ਸੂਟ ਭਾਲਣਾ ਆਪਾਂ ਹੁਣ, ਠੀਕ ਹੈ। ਗਿੱਦੜਬਾਹਾ ਫਿਰਦੇ ਆਂ ਜੀ, ਬਸ ਚੱਲਦੇ ਆਂ ਪਿੰਡ ਨੂੰ, ਟਾਈਮ ਬਹੁਤ ਹੋ ਗਿਆ ਸਾਨੂੰ ਵੈਸੇ ਆਏ ਨੂੰ। ਹਾਂਜੀ, ਪਹੁੰਚ ਗਏ ਜੀ ਘਰੇ। ਠੰਡ ਤਾਂ ਹੈ ਨਹੀਂ, ਗਰਮੀ ਬਹੁਤ ਹੈ। ਕਬੂਤਰ ਤਾਂ ਨਹੀਂ, ਓਏ ਹੋ, ਅੱਛਾ। ਓਏ ਬਾਹਲਾ ਡਾਵਾਂ ਡੋਲਾ ਪਰ ਬੱਚਾ ਉਹਦਾ ਮੁਲਾ ਜਾਊਗਾ ਓਏ। ਬੱਚਾ ਗੁਜ਼ਰੂਗਾ ਵੀਰੇ ਆਪਣਾ। ਇਹਨੂੰ ਨਿੱਘੇ ਥਾਂ 'ਚ ਕਰ ਛੇਤੀ ਛੇਤੀ ਭਰਾਵਾ। ਮੈਨੂੰ ਲੱਗਦਾ ਜਾਊ ਅੱਜ ਇਹ ਓਏ। ਹੈਂ? ਮਤਲਬ ਰੋਟੀ ਭਿਉਂ ਹੀ ਦਿੱਤੀ ਇਹਦੀ। ਭੈਣ ਦੀ ਕੁਲਫੀ ਬਣ ਜਾ ਕਰ, ਅੱਗ ਮਚਾ ਲਾ ਕੇ ਅੰਦਰ ਰੱਖਿਆ, ਫਿਰ ਕੋਲੇ ਬਣੀ ਅੱਗ ਦੇ ਇਹਨੂੰ ਵਿਚਾਰੇ ਨੂੰ ਉਹਨੇ। ਨਿੱਘਾ ਕਰਕੇ ਨਾ ਫੇਰ ਹੈਂਡ ਫੀਡ ਕਰ ਦਿਆਂਗੇ ਇਹਦੀ ਆਪਾਂ, ਹਨਾ? ਹਾਂਜੀ ਮੇਰੇ ਦੋਸਤੋ, ਉਦੋਂ ਬਾਅਦ ਜਾ ਵੜਿਆ ਸੀ ਬਾਈ ਮੈਂ ਲੰਬੀ, ਲੰਬੀ ਲੰਬੀ ਜਾ ਕੇ ਤੇ ਦੁੱਧ ਆ ਗਿਆ, ਠੀਕ ਹੈ ਕਿ ਨਹੀਂ? ਬਸ ਹੁਣ ਰੋਟੀ ਲਿਆਉਣੀ ਆ ਘਰੋਂ, ਹਨਾ, ਕੁਛ ਖਾਣ ਪੀਣ ਨੂੰ ਲਿਆਉਣੇ ਆ। ਇੱਕ ਉਹ ਬੱਚੇ ਦੀ ਹੈਂਡ ਫੀਡ ਕਰਨੀ ਆ, ਮੈਨੂੰ ਲੱਗਦਾ ਸਾਲਾ ਮਰੂਗਾ ਉੱਥੇ। ਗੁਰੂਸਰ ਤਾਂ ਬਚਿਆ ਹੀ ਪਿਆ ਸੀ ਸਾਲਾ, ਜਦੋਂ ਮਰਨ ਕਿਨਾਰੇ ਹੋਊ ਉਦੋਂ ਆਪਾਂ ਚੱਕ ਲਿਆਂਦਾ ਉਹਨੂੰ ਨਾ ਵਿਚਾਰੇ ਭਗਤ ਨੂੰ। ਉਹਦੇ ਵਾਸਤੇ ਨਾ ਘਰੋਂ ਮੈਂ ਉਹ ਕਰਕੇ ਲਿਆਉਣਾ ਹੈਗਾ, ਭੁੱਜੇ ਛੋਲੇ ਨੀ ਹੁੰਦੇ, ਭੁੱਜੇ ਛੋਲੇ, ਭੁੱਜੇ ਛੋਲੇ ਮਿਕਸੀ 'ਚ ਗ੍ਰਾਈਂਡ ਕਰਕੇ ਲਿਆਉਣਾ ਦਾ ਪਾਊਡਰ ਬਣਾ ਕੇ, ਇੱਕ ਚਮਚਾ ਭੁੱਜੇ ਛੋਲਿਆਂ ਦਾ ਵਿੱਚ 15 ml ਕੋਸਾ ਪਾਣੀ ਬਣਾ ਕੇ ਲਈ ਉਹ ਗਾੜ੍ਹਾ ਜਿਹਾ ਲਿਕੁਇਡ ਜਿਹਾ ਬਣਾ ਕੇ ਤੇ ਉਹਦੇ ਨਾਲ ਦੇ ਕੇ ਹੈਂਡ ਫੀਡ ਕਰਾਉਣੇ, ਇਹਨਾਂ ਨਾਲ ਮਰਦਾ ਨਹੀਂ ਗਾ ਵਿਚਾਰਾ, ਨਾਲ ਜਾਨ ਪਈ ਜਾਊਗੀ, ਛੋਲਿਆਂ 'ਚ ਤਾਕਤ ਹੁੰਦੀ ਹੈ।
ਤੇ ਇਹਨਾਂ ਰੋਟੀ ਰਾਟੀ ਦਾ ਕਰਦਾ ਪ੍ਰਬੰਧ ਨਾ ਸਾਰਾ ਕੁਛ। ਬਾਕੀ ਲਾਈਟ ਚੱਲ ਗਈ ਸੀ, ਹੁਣ ਲਾਈਟ ਆਈ ਨਾ, ਲਾਈਟਾਂ ਲੂਟਾਂ ਛੱਡ ਦਈਏ ਸਾਰੀਆਂ ਬਾਬੇ ਆਪਾਂ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਅੱਜ ਵੀ। ਤੁਸੀਂ ਆਖੋਗੇ ਚਮਤਕਾਰ ਹੋ ਗਿਆ ਇਹ ਤਾਂ। ਨਹੀਂ, ਮੈਂ ਵਲੌਗ ਨਹੀਂ ਸਟਾਰਟ ਕਰਨਾ ਸੀ, ਸੌਂਹ ਲੱਗੇ ਧੁੱਪ ਨਾ ਨਿਕਲਦੀ ਤਾਂ। ਧੁੱਪ ਨਿਕਲੇ, ਵਲੌਗ ਸਟਾਰਟ ਕਰਤਾ। ਬੱਚੇ ਕੱਢਣ ਲੱਗ ਗਿਆ ਬਾਹਰ ਬਈ ਮੈਂ। ਦੋ ਬੱਚੇ ਬਹਾਤੇ ਬਾਹਰ ਕੱਢ ਕੇ, ਇੱਕ ਤਾਂ ਪੁਰਾਣੀ ਪੱਠੀ ਹੈ ਗੁਲਾਬੀ ਟੂਸੇ ਟੌਰੀ ਵਾਲੀ, ਇੱਕ ਨਾਲ ਭੂਆ ਵਾਲੇ ਦਾ ਜਿਹੜਾ ਵਾਹਵਾ ਦਾ ਰੁਲ ਕੇ ਆਇਆ ਸੀਗਾ। ਤੇ ਬਾਕੀ ਹੌਲੀ ਹੌਲੀ ਕਰਕੇ ਹਨਾ, ਜਿੰਨੇ ਕੁ ਬੱਚੇ ਕੱਢਣੇ ਆ ਬਾਹਰ ਤੇ ਉਹਨਾਂ ਕੁ ਨੂੰ ਬਹਾ ਦਿਆਂ ਭਾਈ ਮੈਂ ਬਾਹਰ ਕੱਢ ਕੇ। ਹਾਂਜੀ, ਹੋ ਗਈ ਉਹੀ ਗੱਲ ਜਿਹਦਾ ਡਰ ਸੀਗਾ। ਤਿੰਨ ਬੱਚੇ ਉੱਡ ਗਏ ਸੀਗੇ ਜੀ। ਇੱਕ ਆ ਬਹਿ ਗਿਆ ਨਾਲ ਕਾਲਾ ਚੀਨਾ ਗੁਲਾਬੀ ਸਾਤਾ ਸਾਰਾ, ਠੀਕ ਆ ਭਾਈ। ਇੱਕ ਇਹ ਬੈਠਾ ਤੇ ਇੱਕ ਬੈਠਾ ਉਹ ਸੱਜੀ ਗੁਲਾਬੀ ਬਗਲ, ਖੱਬੀ ਹਰੀ ਬਗਲ, ਤੇ ਇੱਕ ਛਤਰੀ ਤੇ ਆ ਗਿਆ ਸਿੱਧਾ ਹਰਾ ਗੁਲਾਬੀ ਟੂਸਾ, ਠੀਕ ਹੈ। ਤਿੰਨ ਉੱਡੇ ਸੀਗੇ, ਇੱਕ ਛਤਰੀ ਤੇ ਬਹਿ ਗਿਆ, ਇੱਕ ਚਵਾਰੇ ਤੇ ਬਹਿ ਗਿਆ, ਇੱਕ ਕੋਠੀ ਤੇ ਬਹਿ ਗਿਆ। ਬਾਕੀ ਛਤਰੀਆਂ ਤੇ ਬੈਠੇ ਆ। ਹਜੇ ਡੱਬੇ ਡੁੱਬੇ ਤੇ ਕਾਂਤ ਵਾਲੀ ਤੇ ਇਹਨਾਂ ਨੂੰ ਛੱਡਣ ਦੀ ਰਾਇ ਸੀ ਮੇਰੀ, ਉਦੋਂ ਪਹਿਲਾਂ ਹੀ ਖੱਦਾ ਜਿਹਾ ਪੈ ਗਿਆ ਭੈਣ ਚੋ ਯਾਰ, ਹਨਾ। ਚਲੋ ਕੱਢਣੇ ਤਾਂ ਸੀਗੇ ਯਾਰ ਬੱਚੇ ਬਾਹਰ, ਹਨਾ। ਹੁਣ ਉੱਡਣਾ ਨਾ ਉੱਡਣਾ ਇਹਨਾਂ ਦੇ ਜ਼ਿੰਮੇਵਾਰੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਤਾਂ ਅੱਡੇ ਲਵਾਉਣੇ ਸੀ ਯਾਰ, ਸਿੱਧਾ ਹੀ ਹਿਸਾਬ ਹੈ, ਠੀਕ ਹੈ ਕਿ ਨਹੀਂ? ਤਾਂ ਕਰਕੇ ਯਾਰ ਦੋ ਬੱਚੇ ਹੋਰ ਉੱਡ ਗਏ ਯਾਰ ਬਾਬੇ। ਇੱਕ ਤਾਂ ਗੁਲਾਬੀ ਢਿੱਡ ਦਾ ਆਇਆ, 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 ਇੱਕ ਆ ਬਿੱਠ ਬਗਲ ਟੂਸੇ ਵਾਲਾ। ਖੜ ਜਾ ਇੱਕ ਮਿੰਟ, ਇਹਨੂੰ ਬਹਾਉਣ ਦੀ ਕੋਸ਼ਿਸ਼ ਕਰੀਏ ਯਾਰ। ਇਹ ਪਾਸੇ ਬੈਠੂ ਸਾਲਾ, ਇਹ ਇੱਕ ਤਾਂ ਨਿੰਮ ਚ ਵੜੀ ਜਾਂਦਾ। ਬੱਚੇ ਵਾਹ ਉੱਡ ਗਏ ਬਾਬੇ ਯਾਰ। ਬੱਚੇ ਇੱਕ ਨੂੰ ਬਹਾਇਆ ਨਵੇਂ ਨੂੰ, ਭੈਣ ਚ ਹਾਏ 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 ਹਾਏ, ਕੀ ਯਾਰ ਇਹਨੂੰ ਭੈਣ ਚੋ ਗਲੱਕਾਂ ਨੂੰ ਪਤਾ ਨਹੀਂ ਕੀ ਹੋਈ ਜਾਂਦਾ। ਆ ਗਿਆ, ਆ ਗਿਆ, ਇੱਕ ਹੋਰ ਆ ਗਿਆ ਬੈਠਣੇ, ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਛੁਟਕੂ ਉਸਤਾਦ, ਛੁਟਕੂ ਉਸਤਾਦ, ਛੋਟਾ ਪੈਕਟ ਬੜਾ ਧਮਾਕਾ। ਇਹ ਬਹਿ ਜਾ, ਬਹਿ ਜਾ, ਲਾਈਟ ਤੇ ਬਹਿ ਜਾ। ਇਹ ਲਾਈਟ ਵਾਲਾ ਹੈ। ਇੱਕ ਆ ਬਹਿ ਜੇ ਨਾ ਤੇ ਇੱਕ ਉਹ ਬਹਿ ਜੇ ਉਤਲਾ, ਉਹ ਵੱਡੇ ਕਬੂਤਰਾਂ ਰਲ ਗਿਆ ਜਾਏ ਕੰਜਰ ਦਾ ਇੱਕ ਬੱਚਾ। ਹੁਣ ਆਪਣੇ ਪਾਸੇ ਬੱਚੇ ਰਹਿ ਗਏ ਆਪਣੇ ਇੱਕ, ਦੋ, ਤਿੰਨ ਤੇ ਚਾਰ। ਚਾਰ ਬੱਚੇ ਪਾਸੇ ਰਹਿ ਗਏ, ਦੋ ਉੱਡੇ ਫਿਰਦੇ ਆ, ਦੋ ਕੋਠੀ ਤੇ ਬੈਠੇ ਆ। ਕੀ ਯਾਰ, ਬੜਾ ਗਲੱਕਾਂ ਨੇ ਗੰਦ ਪਾਇਆ ਭੈਣ ਚੋ ਇਹਨਾਂ ਨੇ ਯਾਰ। ਬੰਦੀ ਬਾਹਲੇ ਦਿਨਾਂ ਦੀ ਹੋਈ ਆ ਬਖਾਨਾ। ਇਹ ਇਕੱਠੇ ਇੱਕ ਕੋਠੀ ਤੇ ਬੈਠਣਗੇ ਤਿੰਨੇ ਹੀ। ਖੜ ਜਾ, ਵੇਖਾਂ ਭੜਕਾ ਕੇ ਆਊਗਾ ਤਾਂ। ਇੱਕ ਪਾਸਿਓਂ ਲੱਗਦਾ ਯਾਰ, ਆਇਆ, ਆਇਆ, ਆਇਆ। ਚੰਗਾ ਕੀਤਾ, ਇੱਕ ਪਾਸਿਓਂ ਲੱਗਦਾ ਪੰਗਾ। ਬੱਚੇ ਬੈਠੇ ਜੀ ਬਾਹਰ, ਠੀਕ ਹੈ, ਤੇ ਮੈਂ ਲੰਬੀ ਜਾ ਕੇ ਆਉਣਾ ਹੈਗਾ। ਬਾਕੀ ਬੱਚੇ ਬੈਠੇ ਆਪਣੇ ਛਤਰੀਆਂ ਤੇ ਘੱਟੋ ਘੱਟ 10, 15, 20 ਬੱਚੇ, ਤੇ ਚਾਰ ਬੱਚੇ ਬੈਠੇ ਆਪਣੇ ਪਾਸੇ। ਉਹ ਤੁਹਾਨੂੰ ਮੈਂ ਆ ਕੇ ਦੱਸੂਗਾ ਨਾ ਕੀ ਹਿਸਾਬ ਕਿਤਾਬ ਹੈ। ਲਈ ਹੁਣ ਤਾਂ ਆਹ ਕੁਛ ਆ ਪਿੰਜਰੇ 'ਚ ਬੈਠੇ ਆ। ਹੁਣ ਆਪਾਂ ਛੇਤੀ ਦੀ ਚੱਲੇ ਆਈਏ ਭਾਈ ਲੰਬੀ। ਰੁਕ ਗਏ ਜੀ ਗੁਰਪਾਲੀ ਮਿੱਤਰ ਕੋਲੇ ਲੰਬੀ। ਉਹ ਵੀ ਠੰਡ 'ਚ ਮਰਦੇ ਰੁਕਿਆ। ਮੈਂ ਕਿਹਾ ਲੋਈ ਲਿਆ ਕੇ ਦੇ ਬਾਈ ਬਣੇ, ਨਹੀਂ ਮੈਥੋਂ ਪਿੰਡ ਨਹੀਂ ਉੱਪੜਿਆ ਜਾਣਾ ਹਨਾ। ਪੰਗਾ ਤਾਂ ਮੈਂ ਲੈ ਲਿਆ ਘਰੋਂ ਆਈਂ ਨਿਕਲਣ ਦਾ, ਪਰ ਮੈਨੂੰ ਖੇਤਾਂ 'ਚ ਆ ਕੇ ਪਤਾ ਲੱਗਿਆ ਵੀ ਲੋਈ ਲਏ ਬਿਨਾਂ ਮੈਂ ਆਉਣਾ ਨਹੀਂ ਸੀ, ਗਲਤੀ ਹੋ ਗਈ। ਹੁਣ ਗੁਰਪਾਲੀ ਤੋਂ ਫੜਦੇ ਹਾਂ ਲੋਈ, ਫਿਰ ਬਾਅਦ ਲੈ ਕੇ ਚੱਲਦੇ ਹਾਂ ਘਰੇ। ਆ ਗਏ ਜੀ ਘਰੇ। ਸਭ ਤੋਂ ਪਹਿਲਾਂ ਹੁਣ ਸਰ ਛੱਡੀ ਲਈ, ਠੀਕ ਹੈ ਕਿ ਨਹੀਂ? ਭੈਣ ਚੋ ਤੁਹਾਨੂੰ ਮੈਂ ਦੱਸਦਾ ਗੱਲ ਕੀ ਹੋਈ ਨਾ ਵੀ ਇੱਥੋਂ ਤਾਂ ਮੈਂ ਜਾ ਵੜਿਆ ਘਰੋਂ, ਤਾਂ ਲੰਬੀ ਜਾਣਾ ਸੀਗਾ। ਮੈਂ ਕਿਹਾ ਵੀ ਯਾਰ ਵਧੀਆ ਧੁੱਪ ਨਿਕਲੀ ਐ, ਗਰਮੀ ਹੈਗੀ ਐ, ਵੀ ਕੀ ਹੁੰਦਾ ਹਨਾ। ਆਹ ਫਿਰਦਾ ਵੀ ਇੱਕ ਬੱਚਾ ਉੱਡਿਆ ਜਿਹੜਾ ਬਾਹਰ ਰਹਿ ਗਿਆ ਸੀ ਆਪਣਾ, ਮਤਲਬ ਪਾਸੇ ਬਹਿ ਗਿਆ ਸੀ। ਚੱਲ ਛੱਡੋ ਇਹ ਤਾਂ ਯਾਰ, ਮੈਂ ਚੱਲ ਗਿਆ ਇੱਥੋਂ।
ਤੇ ਮੈਨੂੰ ਗਾਂਹ ਇਹ ਪਤਾ ਲੱਗਾ ਖੇਤਾਂ 'ਚ ਵੀ ਠੰਡ ਕਿੰਨੀ ਹੈ। ਫਿਰ ਇੱਕ ਤਾਂ ਆਹ ਟੋਪੀ ਲਈ ਇੱਕ ਖੋਹੀ ਹੈ ਨਾ, ਉਹ ਤੁਹਾਨੂੰ ਪਤਾ ਲੱਗਦਾ ਨਾ ਬੁੜੀਆਂ ਵਾਲੀ ਟੋਪੀ ਹੈ। ਤੇ ਇੱਕ ਤਾਂ ਇਹ ਟੋਪੀ ਖੋਹੀ ਤੇ ਇੱਕ ਆਹ ਫਿਰ ਆਪਾਂ ਵੀ ਆਪਣੇ ਮਿੱਤਰ ਗੁਰਪਾਲੀ ਤੋਂ ਲੋਈ ਫੜ ਕੇ ਲਿਆਂਦੀ ਹੈ। ਤੇ ਆਪਣੇ ਬੱਚੇ ਪਾਸੇ ਬੈਠੇ ਸੀ, ਤੁਹਾਨੂੰ ਦੱਸ ਦਿੰਦੇ, ਇੱਕ ਤਾਂ ਗੁਲਾਬੀ ਸਾਤੇ ਦਾ, ਠੀਕ ਹੈ, ਗੁਲਾਬੀ ਸਾਤਾ ਕਾਲਾ ਚੀਨਾ, ਇੱਕ ਪਾਸੇ ਬੈਠਾ ਹਰੀ ਗੁਲਾਬੀ ਬਗਲ ਦਾ ਸ਼ਾਹ ਅੱਖਾ, ਇੱਕ ਪਾਸੇ ਬੈਠਾ ਸੀ ਗੁਲਾਬੀ ਢਿੱਡ ਦਾ ਕਾਲਾ ਚੀਨਾ, ਤੇ ਇੱਕ ਬੱਚਾ ਪਾਸੇ ਸੀਗਾ ਗੁਲਾਬੀ ਬਿੱਠ ਗੁਲਾਬੀ ਬਗਲ ਹਰਾ ਟੂਸਾ। ਆਹ ਚਾਰ ਬੱਚੇ ਪਾਸੇ ਸੀ। ਹੋਪ ਸੋ ਕੋਈ ਹੋਰ ਨਹੀਂ ਉੱਡਿਆ ਮੈਨੂੰ ਲੱਗਦਾ ਇਹਨਾਂ ਚੋਂ, ਠੀਕ ਆ ਕਿ ਨਹੀਂ? ਤੇ ਬਾਕੀ ਠੀਕ ਆ ਬਸ ਹੁਣ ਤੁਹਾਨੂੰ ਬਸ ਯਾਰ ਠੀਕ ਹੈ ਯਾਰ, ਕੋਈ ਬਾਹਲੇ ਚੰਗੇ ਜਿਹੇ ਹੈ ਨਹੀਂ ਕਿ ਹਨਾ ਮਾਹੌਲ ਜੇ, ਐਵੇਂ ਕਿਉਂ ਗੱਪ। ਮੈਂ ਤੁਹਾਨੂੰ ਪਤਾ ਇਹ ਤੋਂ ਪਹਿਲਾਂ ਵਲੌਗ ਵੀ ਨਹੀਂ ਪਾਏ ਦੋ ਤਿੰਨ ਦਿਨ ਹਨਾ। ਕਹਿੰਦਾ ਛੱਡੋ ਯਾਰ, ਉਹ ਗੱਲਾਂ ਕਿਉਂ ਕਰਨੀਆਂ ਹੁਣ। ਬਣਦੀ ਹੈ ਗੱਲ, ਬਣਦੀ ਹੈ ਗੱਲ, ਬਣਦੀ ਹੈ ਗੱਲ। ਇਹ ਆ ਗਿਆ ਬੈਠਣਾ, ਆ ਗਿਆ ਬੈਠਣਾ। ਭੈਣ ਦਾ ਵੀਰ ਯਾਰ, ਬੱਚੇ ਬਾਬੇ ਦੋ ਤਿੰਨ ਹੋਰ ਪਾਸੇ ਹੋ ਗਏ ਸਾਲੇ ਦੇ ਨਿਗਾਹ ਚੋਂ। ਇਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਭੈਣ ਚੋ ਇੰਨੀ ਅੜੀ ਕਾਹਦੀ ਯਾਰ, ਦੇਖੀ ਲੈ, ਲੈ, ਲੈ। ਯਾਰ ਆਹ ਅੜੀ ਕਰਨ ਦਾ ਹੱਕ ਨਹੀਂ ਯਾਰ ਬੱਚੇ ਦਾ, ਦੇਖੀ ਲੈ, ਹੁਣ ਪਾਸੇ ਬਹਿ ਜੂਗਾ ਇਹ। ਲੈ, ਲੈ, ਲੈ। ਆ ਬਹਿ ਗਿਆ ਓਏ। ਓਏ ਇੱਕ ਮਿੰਟ, ਇਹਦੇ ਨਾਲ ਦਾ ਥੱਲੇ ਬੈਠਾ, ਖੜ੍ਹ ਜਾ। ਕਿਤੇ ਭੈਣ ਦੀਆਂ ਅੜੀਆਂ ਹੀ ਆਵੇ, ਮੈਂ ਹੋਰ ਕੋਈ ਵੇਖੀ ਜਾਂਦਾ ਵਾ, ਇਹ ਵੀ ਦੋ ਸੀਗੇ ਨੇ ਇੱਕੋ ਜਿਹੇ। ਇੱਕ ਭਰਾ ਦਾ ਬੈਠਾ। ਹੁਣ ਯਾਰ ਸਹੀ ਦੱਸਾਂ ਵੀਰੇ, ਜਦੋਂ ਬੱਚੇ ਅੰਦਰ ਕੀਤੇ ਨਾ, ਉਦੋਂ ਹੀ ਪਤਾ ਲੱਗੂ ਕਿੰਨੇ ਘੱਟ ਆ ਤੇ ਕਿੰਨੇ ਵੱਧ ਆ, ਹਨਾ। ਬੱਚੇ ਵਾਹਵਾ ਪਾਸੇ ਹੋਣਗੇ ਆਪਣੇ 100%। ਅੱਜ ਆਪਣਾ ਵੀ ਬਾਈ ਵਾਲਾ ਹਾਲ ਹੀ ਹੋਇਆ ਪਿਆ, ਹੁਣ ਆਪਾਂ ਨੂੰ ਵੀ ਨਹੀਂ ਪਤਾ ਹਨਾ ਵੀ ਕਿੰਨੇ ਬੱਚੇ, ਬਸ ਜਦੋਂ ਤਾੜੇ ਉਦੋਂ ਹੀ ਦੇਖਾਂਗੇ। ਤੇ ਮੈਨੂੰ ਐਂ ਲੱਗਦਾ ਯਾਰ ਵੀ ਆਪਣੇ ਦੋ ਤਿੰਨ ਕਬੂਤਰ ਤਾਂ ਵੀ ਖੜ੍ਹੇ ਆ, ਜਿਵੇਂ ਇੱਕ ਡੱਬਾ ਤਾਂ ਆ ਗਿਆ ਸਾਹਮਣੇ, ਠੀਕ ਆ, ਆਪਣਾ ਗੁਲਾਬੀ ਟੂਸਿਆਂ ਵਾਲਾ, ਇਹ ਤਾਂ ਸਾਹਮਣੇ ਦਿਖਾਈ ਹੋ ਗਿਆ ਆਪਣੇ। ਇੱਕ ਸ਼ਾਇਦ ਹਰੇ ਗੁਲਾਬੀ ਟੂਸੇ ਵਾਲਾ ਬੰਦ ਖੜ੍ਹਾ ਹੈ, ਇੱਕ ਸ਼ਾਇਦ ਹਰੀ ਬਿੱਠ ਵਾਲਾ ਬੱਚਾ ਬੰਦ ਖੜ੍ਹਾ ਹੈ। ਦੋ ਉਹ ਬੱਚੇ, ਇੱਕ ਨਾ ਵੱਡੇ ਕਬੂਤਰ, ਦੋ ਕਬੂਤਰ ਇਹ ਮੈਨੂੰ ਲੱਗਦਾ ਹਜੇ ਉਤਰੇ ਨਹੀਂ ਤਾਂ ਉੱਚੇ ਉੱਚੇ ਖੜ੍ਹੇ ਹੋਣਗੇ ਯਾਰ। ਮੈਂ ਪੰਜ ਛੇ ਵੱਡੇ ਵੀ ਉਡਾਏ ਸੀ ਕੱਢ ਕੇ, ਤਾਂ ਹੀ ਆਖਿਆ ਨਾ ਵੀ ਇੱਕ ਮੈਂ ਹੈ ਇਕੱਲਾ ਹਨਾ, ਅੰਦਰ ਕਰਨ ਲੱਗੀਏ। ਤੇ ਇੱਕ ਆਪਣਾ ਉਹ ਬੈਠਾ ਸਾਹਮਣੇ ਕੋਠੀ ਤੇ, ਉਹ ਦੇਖੋ, ਦੇਖੋ ਉਹ ਬੈਠਾ ਸਾਹਮਣੇ ਕੋਠੀ ਤੇ, ਆਹ ਉੱਡਿਆ ਲੈ, ਇਹ ਉਹ ਉੱਡ ਗਿਆ ਭੈਣ ਚੋ। ਤੇ ਇੱਕ ਇਹ ਬੈਠਾ, ਇੱਕ ਦੀਂਹਦਾ ਨਹੀਂ, ਇੱਕ ਖਣੀ ਦੋ ਨਹੀਂ ਦਿਸ ਰਹੇ ਹੋਰ ਆਪਾਂ ਨੂੰ ਹਜੇ। ਫਿਰ ਲਿਓ ਮਾਨਾ ਪਿਆ, ਮੈਂ ਪੁੱਤ ਮੈਨੂੰ ਵੀ ਪੈ ਜਾਂਦੇ, ਫਿਰ ਮਾੜਾ ਜਿਹਾ ਸਹਾਰਾ ਜਿਹਾ ਹੋ ਜੂਗਾ। ਖੜ੍ਹ ਜਾ, ਲੱਤ 'ਚ ਆ ਗਿਆ ਬੈਠਣਾ, ਆ ਗਿਆ, ਆ ਜਾਂਦਾ ਇਹ ਲੈ ਹੁਣ ਇੱਥੇ ਬਹਿ ਜੂਗਾ। ਐਵੇਂ ਬੜਾ ਗੰਦ ਪਾਇਆ। ਨਹੀਂ, ਆ ਗਿਆ, ਆ ਗਿਆ, ਇਹ ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ। ਭੈਣ ਚੋ ਆਪੇ ਬੈਠੂਗਾ, ਚਲੋ ਛੱਡੋ। ਪੁੱਤ, ਓ ਮਿੱਠੀ, ਓ ਮਿੱਠੀ, ਇਸ਼ਾਰਾ ਦੇ ਦੇ, ਇਸ਼ਾਰਾ ਦੇ ਥੋੜ੍ਹਾ ਜਿਹਾ। ਆਪੇ ਆ ਜਾਊਗਾ ਯਾਰ, ਭੁੱਖਾ ਮਰ। ਆਉਂਦਾ ਆਉਂਦਾ ਘਰ ਦੀ ਕਾਹਲ ਲੱਗੀ ਪਈ ਬੱਚੇ ਨੂੰ ਪੂਰੀ। ਹੁਣ ਉਹ ਬਹਿ ਗਿਆ ਸਾਹਮਣੇ। ਇਹਦੀ ਧੌਣ ਤੋਂ ਖੰਭ ਜੇ ਕਾਹਤੋਂ ਪੱਟੇ ਪਏ ਯਾਰ, ਮੈਨੂੰ ਤਾਂ ਲੱਗਦਾ ਵਾਰਦਾਤ ਵੀ ਇਹਦੇ ਨਾਲ ਜਿਹੜੇ ਹਿਸਾਬ ਤੇ ਹੁਣ ਭੱਜੀ ਜਾਂਦਾ ਘਰ ਨੂੰ, ਵੇਖੋ ਕਿਵੇਂ ਕਿਵੇਂ ਚੱਸ ਕਰੀ ਜਾਂਦਾ ਲੈ ਘਰ ਨੂੰ, ਪੂਰੀ ਚੱਸ ਚ ਹੈ, ਪੂਰੀ ਚੱਸ ਚ ਉੱਡਣ ਦੀ ਚ। ਲੈ ਦੇਖੋ, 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 ਲੈ, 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 ਲੈ। ਪੂਰੀ।
ਹਾਂਜੀ, ਹੁਣ ਦੱਸਦੇ ਹਾਂ ਤੁਹਾਨੂੰ ਕੀ ਹਿਸਾਬ ਕਿਤਾਬ ਹੈ। ਦਾਣਾ ਪਾਣੀ ਪਾਤਾ ਬਈ ਸਾਰੇ ਕਬੂਤਰਾਂ ਨੂੰ, ਵੱਡਿਆਂ ਛੋਟਿਆਂ ਨੂੰ, ਜਾਲ ਵਾਲਿਆਂ ਨੂੰ, ਬੈਟ ਕਬੂਤਰ ਨੂੰ। ਤੇ ਜਿਹੜਾ ਬਾਈ ਤੋਂ ਬੱਚਾ ਲਿਆਂਦਾ ਸੀ ਸੱਚ ਬਈ ਕੱਲ੍ਹ ਪਰਸੋਂ ਅੱਡ ਵਾਲੀਆਂ ਦਾ ਪੁੱਤ, ਉਹ ਵੀ ਮਰ ਗਿਆ ਬਈ ਬੱਚਾ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਬਾਕੀ ਆਪਣੇ ਬੱਚੇ ਬਾਹਰ ਆ ਭਾਈ, ਮੇਰੇ ਹਿਸਾਬ ਨਾਲ ਚਾਰ ਬੱਚੇ ਬਾਹਰ ਹੈਗੇ। ਤੇ ਸ਼ਾਇਦ ਚਾਰ ਹੀ ਬਾਹਰ ਆ ਯਾਰ, ਕੋਈ ਪਤਾ ਨਹੀਂ ਇੱਕ ਅੱਧਾ ਹੋਰ ਵੀ ਹੋਵੇ ਹਨਾ, ਐਡਾ ਕੋਈ ਗਿਣਤੀ ਚ ਆ ਨਹੀਂ ਰਹੇ, ਮੇਰੇ ਧਿਆਨ ਚ ਹੈ ਨਹੀਂ ਬੱਚੇ ਯਾਰ। ਲਗਭਗ ਪੂਰੇ ਚਾਰ ਪੱਕੇ ਹੀ ਬਾਹਰ ਹੈ, ਸ਼ਾਇਦ ਇੱਕ ਅੱਧਾ ਹੋਰ ਹੋਵੇ, ਪੰਜ ਬਾਹਰ ਹੋ ਸਕਦੇ ਆ। ਚਾਰ ਤਾਂ ਕਨਫਰਮ ਹੈ, ਚਾਰਾਂ ਦੇ ਤੁਹਾਨੂੰ ਰੰਗ ਵੀ ਦੱਸ ਦੂੰ ਜਿਹੜੇ ਮੇਰੇ ਯਾਦ ਹੈ। ਦੋ ਬੱਚੇ ਤਾਂ ਉਹ ਸਾਹਮਣੇ ਬੈਠੇ ਬਈ ਜੁੜੇ, ਠੀਕ ਹੈ। ਦੋ ਬੱਚੇ ਤਾਂ ਉਹ ਬੈਠੇ ਦੇਖ ਲਓ। ਇਹ ਦੋਵੇਂ ਬੱਚੇ ਆਪਣੇ ਆ ਭਾਈ, ਕਾਲੇ ਚੀਨੇ ਬੱਚੇ ਆ ਦੋਵੇਂ, ਇੱਕ ਸਾਤੇ ਵਾਲਾ, ਇੱਕ ਢਿੱਡ ਵਾਲਾ। ਇੱਕ ਕਾਲਾ ਚੀਨਾ ਗੁਲਾਬੀ ਸਾਤੇ ਦਾ, ਇੱਕ ਕਾਲਾ ਚੀਨਾ ਗੁਲਾਬੀ ਢਿੱਡ ਦਾ, ਠੀਕ ਹੈ ਜੀ। ਦੋ ਬੱਚੇ ਇਹ ਬੈਠੇ ਆ, ਦੋ ਬੱਚਿਆਂ ਦਾ ਪਤਾ ਨਹੀਂ ਕੁਛ ਹਜੇ ਕਿੱਥੇ ਆ। ਉਹਨਾਂ ਚੋਂ ਇੱਕ ਹੈਗਾ ਗੁਲਾਬੀ ਕੱਛ, ਹਰੀ ਟੌਰੀ ਲਾਲ ਚੀਨਾ, ਇੱਕ ਹੈਗਾ ਬੱਚਾ ਗੁਲਾਬੀ ਪਿੱਠ, ਗੁਲਾਬੀ ਬਗਲ ਤੇ ਹਰਾ ਟੂਸਾ।
ਆਹ ਚਾਰ ਬੱਚੇ ਤੇ ਬਾਕੀ ਡੱਬਾ ਬਹਿ ਕੇ ਉੱਡਿਆ ਇੱਕ ਵਾਰੀ ਭਾਈ ਹਨਾ, ਡੱਬਾ ਉੱਡਿਆ ਫਿਰਦਾ, ਬਹਿ ਕੇ ਉੱਡਿਆ ਡੱਬਾ। ਤੇ ਦੂਜੇ ਭਾਈ ਸਵੇਰ ਦੇ ਉੱਡੇ ਫਿਰਦੇ ਆ, ਠੀਕ ਹੈ। ਇੱਕ ਹਰੇ ਗੁਲਾਬੀ ਟੂਸੇ ਵਾਲਾ ਆ ਜਾਂਦਾ, ਇੱਕ ਹਰੀ ਬਿੱਠ ਵਾਲਾ ਤੇ ਇੱਕ ਦੋਵੇਂ ਗੁਲਾਬੀ ਟੂਸੇ ਵਾਲਾ ਡੱਬਾ। ਇਹ ਤਿੰਨ ਉੱਡੇ ਫਿਰਦੇ ਆ, ਦੋ ਸਵੇਰ ਦੇ ਉੱਡੇ। ਇੱਕ ਮਿੰਟ ਰੁਕੋ, ਫੋਨ ਆਈ ਜਾਂਦਾ ਬਾਬੇ ਯਾਰ। ਹਾਂਜੀ, ਹੁਣ ਦੱਸਦੇ ਆ ਜੀ। ਤੇ ਦੋ ਕਬੂਤਰ ਸਵੇਰ ਦੇ ਫਿਰਦੇ ਆ ਹਨਾ, ਚਿੱਟੇ ਜਿਹੜੇ ਮੈਂ ਨਹੀਂ ਕਹਿੰਦਾ ਸੀ, ਮੈਨੂੰ ਲੱਗਦਾ ਭੱਜ ਭੁੱਜ ਗਏ ਉਹ ਦੋਵੇਂ ਕਬੂਤਰ, ਤਾਂ ਹੀ ਖੜੇ ਜੇ। ਇੱਕ ਤਾਂ ਹਰੇ ਗੁਲਾਬੀ ਟੂਸੇ ਵਾਲਾ ਆਪਣਾ ਵੱਡਾ ਕਬੂਤਰ ਟੂਸੇ ਵਾਲਾ ਦਾ ਪੱਠਾ, ਇੱਕ ਹੈਗਾ ਹਰੀ ਬਿੱਠ ਵਾਲਾ ਜਿਹੜਾ ਆਪਾਂ ਇੰਨੇ ਖੇੜੇ ਛੱਡਿਆ ਸੀ ਕਾਲੀ ਦਾ ਪੱਠਾ, ਤੇ ਡੱਬਾ ਇਹ ਬਹਿ ਕੇ ਉੱਡਿਆ ਸੀਗਾ, ਠੀਕ ਹੈ ਜੀ। ਤਿੰਨ ਇਹ ਫਿਰਦੇ ਆ ਬਾਹਰ ਤੇ ਤਿੰਨ ਆ ਬੈਠੇ ਆ, ਦੋ ਆ ਬੈਠੀਆਂ ਪੱਠੀਆਂ ਆਈਆਂ, ਠੀਕ ਹੈ ਜੀ, ਪੰਜ, ਤੇ ਇੱਕ ਆ ਬੈਠਾ ਛੇ, ਦੋ ਉੱਥੇ ਬੈਠਾ ਸੱਤ ਤੇ ਅੱਠ, ਤੇ ਦੋ ਜਿਹੜੇ ਦਿਸੇ ਨਹੀਂ, 9 ਤੇ 10। ਆਪਣੇ 10 ਕਬੂਤਰ ਬਾਹਰ ਹੈ ਕੁੱਲ ਮਿਲਾ ਕੇ। ਤੇ ਰਾਤ ਨੂੰ ਦੱਸਾਂਗੇ ਚਲੋ ਕਿੰਨੇ ਅੰਦਰ ਹੋ ਗਏ, ਕਿੰਨੇ ਨਹੀਂ। ਇੱਕ ਸੱਚ ਵੇਚ ਦੀ ਪਤੰਗ ਵੀ ਚੜਾਇਆ ਸੀ ਨਾ ਮਾੜਾ ਜਿਹਾ, ਉਹ ਚੱਕਰ ਕੀ ਹੋਈ ਨਾ, ਤਰ੍ਹਾਂ ਘਰ ਤੇ ਪਤੰਗ ਜੇ ਬਾਹਲੇ ਉੱਡੇ ਫਿਰਦੇ ਸੀਗੇ, ਬੱਚਿਆਂ ਨੂੰ ਡਰਾਈ ਜਾਂਦੇ ਸੀ ਨਾ, ਤਾਂ ਕਰਕੇ ਫਿਰ ਅੱਕ ਚੱਬਣਾ ਪਿਆ। 2 ਮਿੰਟਾਂ 'ਚ ਪਤੰਗ ਚੜਾਇਆ, ਨਾਲ ਦੀ ਨਾਲ ਪਤੰਗ ਵੱਢੇ ਮੈਂ, ਜਿੰਨੇ ਘਰ ਤੇ ਫਿਰਦੇ ਸੀ, ਵੱਢ ਕੇ ਤੇ ਫੇਰ ਥੱਲੇ ਲਾ ਲਿਆ ਆਪਣਾ। ਤੇ ਆਹ ਸੀਨ ਆ ਬਸ ਯਾਰ ਹਨਾ। ਉਹ ਯਾਰ ਉਹ ਬੱਚੇ ਨੇ ਮੈਨੂੰ ਆਇਆ ਘਰੇ ਆ ਜਾਂਦਾ ਬਾਈ, ਚੰਗੀ ਗੱਲ ਆ ਨਾ। ਚਲੋ ਤਾਂ ਵੱਡਿਆ ਜਾਣਾ ਤਾਂ ਚੱਲ ਛੱਡੋ ਛੱਡੋ ਯਾਰ, ਬਸ ਕੋਈ ਨਾ, ਆਪੇ ਆਉਣਾ ਹੋਇਆ ਨਾ ਆਉਣਾ ਹੋਇਆ ਵੇਖੀ ਜਾਊਗੀ। ਹਾਂਜੀ, ਇਹ ਮਰਿਆ ਪਿਆ ਜੀ ਉਹ ਬੱਚਾ। ਇਹ ਕੱਲ੍ਹ ਨਾ ਬਾਹਲਾ ਡਾਊਨ ਪੈ ਗਿਆ ਇੱਕੇ ਦਮ ਹੀ ਯਾਰ ਵਿਚਾਰਾ ਹਨਾ, ਸੱਚੀ ਗੱਲ ਦੱਸਾਂ ਤਾਂ। ਐਂ ਚ ਯਾਰ ਕੀ ਯਾਰ, ਮਾਤਾ ਵੀ ਬਹੁਤ ਗੰਦੀ ਬਿਮਾਰੀ ਆ ਬਈ, ਮੂੰਹ ਵੇਖੋ ਬੱਚੇ ਦਾ ਯਾਰ ਹਨਾ। ਇਹ ਹੁਣ ਵੇਖੋ ਲੈ ਮਾਤਾ, ਤੁਸੀਂ ਦੇਖੋ ਤਾਂ ਸਹੀ ਚੁੰਝ ਕਿਵੇਂ ਭਰੀ ਪਈ ਹੈ ਯਾਰ ਬੱਚੇ ਦੀ। ਮੌਤ ਹੀ ਸੀ ਯਾਰ ਵਿਚਾਰੇ ਦੀ ਹਨਾ। ਇਹ ਵੱਡੇ ਕਬੂਤਰ ਦਾ ਸੀ ਪੱਠਾ, ਹੱਡਾਂ ਵਾਲੀ ਦਾ। ਤਿੰਨ ਚਾਰ ਬਾਜ਼ੀਆਂ ਜਿੱਤਿਆ ਇਹਦਾ ਪਿਓ ਵੀ, ਇਹਦੀ ਮਾਂ ਵੀ ਤਿੰਨ ਚਾਰ ਬਾਜ਼ੀਆਂ ਜਿੱਤੀ ਹੈ, ਠੀਕ ਹੈ ਕਿ ਨਹੀਂ? ਉਹਨਾਂ ਦਾ ਸੀਗਾ ਇਹ ਮੇਨ ਕਬੂਤਰਾਂ ਦਾ। ਇਹ ਦੋਵੇਂ ਆਪਾਂ ਨੂੰ ਦਿੱਤੇ ਸੀ ਬਾਈ ਨੇ, ਇੱਕ ਦਾ ਪੱਲਾ ਟੁੱਟਿਆ ਸੀ, ਇਹਦੇ ਮਾਤਾ ਸੀਗੀ। ਪੱਲੇ ਟੁੱਟੇ ਵਾਲਾ ਤਾਂ ਸਹੀ ਫਿਰਦਾ ਬੈਠਕ 'ਚ, ਤੇ ਇਹ ਸੀ ਮਾਤਾ ਵਾਲਾ। ਭੈਣ ਚੋਦ ਜ਼ੂਮ ਕਿਉਂ ਨਹੀਂ ਹੁੰਦਾ ਯਾਰ? ਇੱਕ ਮਿੰਟ ਬਾਈ ਯਾਰ। ਹਾਂ, ਹੁਣ ਸਹੀ ਹੈ। ਸੌਰੀ ਯਾਰ ਨਾ, ਥੋੜ੍ਹਾ ਜਿਹਾ ਹਾਈਪਰ ਹੋ ਜਾਂਦੇ ਆ ਜ਼ਿਆਦਾ, ਮਾਫੀ ਚਾਹੁੰਦੇ ਆ ਗਾਲਾਂ ਗੂਲਾਂ ਵਾਸਤੇ ਜੀ। ਇਹਨੂੰ ਵੀ ਨੱਪ ਦਿੰਦੇ ਆ ਯਾਰ ਵਿਚਾਰੇ ਨੂੰ। ਹਾਂਜੀ, ਇੱਕ ਬੱਚਾ ਆ ਗਿਆ ਜੀ ਘਰੇ ਵਾਪਸ, ਗੁਲਾਬੀ ਢਿੱਡ ਵਾਲਾ ਕਾਲਾ ਚੀਨਾ। ਤੇ ਝਾਲਰ ਵਾਲਾ, ਉਹ ਝਾਲਰ ਵਾਲਾ ਕਿੰਨਾ ਸਾਤੇ ਵਾਲਾ ਬੈਠਾ, ਉਹ ਸਾਹਮਣੇ ਝਾਕੀ ਜਾਂਦਾ। ਤੇ ਇਹ ਦੋ ਬੈਠੇ ਸਾਹਮਣੇ ਕੋਠੀ ਤੇ, ਉਹੀ ਦੋਵੇਂ ਉੱਡ ਕੇ ਆਏ, ਇੱਕ ਛਤਰੀ ਤੇ ਇੱਕ ਚਵਾਰੇ ਤੇ ਬਸ। ਤੇ ਲਗਭਗ ਆਪਣੇ ਕਬੂਤਰ ਭਾਈ ਬਾਹਰ ਰਹਿ ਗਏ, ਤੁਹਾਨੂੰ ਦੱਸ ਦਈਏ ਨਾ ਜਿਹੜੇ ਆਏ ਨਹੀਂ ਗੇ, ਠੀਕ ਹੈ ਕਿ ਨਹੀਂ? ਇੱਕ ਬੱਚਾ ਨਹੀਂ ਆਇਆ ਬਈ ਕਾਲਾ ਚੀਨਾ ਗੁਲਾਬੀ ਸਾਦੇ ਦਾ, ਠੀਕ ਹੈ। ਇੱਕ ਹਰੀ ਕਾਂਤ ਵਾਲੀ ਕਬੂਤਰੀ ਬਾਹਰ ਹੈ ਸ਼ਾਹ ਅੱਖੀ। ਇੱਕ ਗੁਲਾਬੀ ਟੌਰੀ ਦਾ ਬੱਚਾ ਬਾਹਰ ਹੈ, ਠੀਕ ਹੈ ਜੀ। ਇੱਕ ਡੱਬਾ ਬਾਹਰ ਹੈ, ਦੋਵੇਂ ਗੁਲਾਬੀ ਟੂਸੇ। ਤੇ ਇੱਕ ਕਬੂਤਰ ਬਾਹਰ ਹੈ ਜੀ ਹਰੀ ਬਿੱਠ ਦਾ। ਤੇ ਇੱਕ ਭਾਈ ਸਾਹਿਬ ਬੱਚਾ ਬਾਹਰ ਹੈ, ਖੜ੍ਹ ਜਾਓ ਯਾਰ, ਦੇਖਣਾ ਪਊਗਾ ਆਪਾਂ ਨੂੰ, ਇੱਕ ਮਿੰਟ ਰੁਕੋ। ਇੱਕ ਬੱਚਾ ਬਾਹਰ ਹੈ ਭਾਈ ਸਾਹਿਬ ਇੱਕ ਮਿੰਟ ਯਾਰ, ਉਹਦਾ ਭਰਾ ਵੇਖਣ ਤੋਂ ਪਹਿਲਾਂ ਮੈਨੂੰ ਕਿਹੜੇ ਰੰਗ ਦਾ ਭੈਣ ਦਾ ਵੀਰ ਆ ਯਾਰ ਭੈਣ। ਹਾਂ ਠੀਕ ਹੈ ਜੀ, ਗੁਲਾਬੀ ਕੱਛ ਹਰੀ ਟੌਰੀ। ਤੇ ਇੱਕ ਬੱਚਾ ਬਾਹਰ ਆ ਭਾਈ ਸਾਹਿਬ, ਗੁਲਾਬੀ ਬਿੱਠ, ਗੁਲਾਬੀ ਬਗਲ ਤੇ ਗੁਲਾਬੀ ਬਿੱਠ, ਗੁਲਾਬੀ ਬਗਲ ਤੇ ਹਰਾ ਟੂਸਾ। ਠੀਕ ਹੈ ਜੀ, ਇੰਨੇ ਕੁ ਕਬੂਤਰ ਬਾਹਰ ਅੱਜ ਆਪਣੇ। ਤੇ ਬਾਕੀ ਆ ਬਈ ਹਨਾ ਜਿਹੜੇ ਲੇਟ ਆਏ ਸੀ ਤੁਹਾਨੂੰ ਪਤਾ, ਜਿਵੇਂ ਆਹ ਟੂਸਿਆਂ ਵਾਲਾ ਤਾਂ ਦਿਨ ਛਿਪਦੇ ਜਿਹਨੂੰ ਬਹਿ ਗਿਆ ਸੀ ਵਿਚਾਰਾ ਹਰੇ ਗੁਲਾਬੀ ਟੂਸੇ ਵਾਲਾ, ਤੇ ਆਹ ਪਹਿਲਾਂ ਹੀ ਬਹਿ ਗਿਆ ਸੀਗਾ ਢਿੱਡ ਝਾਲਰ ਵਾਲਾ, ਤੇ ਇੱਕ ਸਪੇਅਰ ਹੋ ਗਿਆ ਆਪਣਾ ਜਿਹੜਾ ਛਤਰੀ ਤੇ ਬੰਨਿਆ ਸੀਗਾ। ਠੀਕ ਹੈ, ਇਹ ਤਿੰਨਾਂ ਨੂੰ ਬਈ ਆਪਾਂ ਕੀ ਕੀਤਾ, ਮੰਨ ਕੇ ਚੱਲੋ ਵੀ ਇੱਥੇ ਡੋਲੀ 'ਚ ਦਾਣੇ ਪਾਤੇ, ਖੁੱਡਿਆਂ 'ਚ ਦਾਣੇ ਹੈ ਨਹੀਂ ਸੀਗੇ ਹਨਾ, ਤਾਂ ਕਰਕੇ ਇਹਨਾਂ ਨੂੰ ਦਾਣੇ ਚਕਾ ਤੇ ਬਸ ਖੁੱਡਿਆਂ 'ਚ ਛੱਡ ਦੇਣਾ ਇਹਨਾਂ ਨੂੰ ਆਪਾਂ। ਤੇ ਬਸ ਉਹ ਆਪਣੇ ਇੰਨੇ ਕਬੂਤਰ ਬਾਹਰ ਰਹਿ ਗਏ ਜਿੰਨੇ ਤੁਹਾਨੂੰ ਦੱਸਿਆ ਆਪਾਂ, ਠੀਕ ਹੈ ਕਿ ਨਹੀਂ? ਤੇ ਕੋਈ ਚੱਕਰ ਨਹੀਂ, ਫਲੱਡ ਲਾਈਟ ਛੱਡੀ ਪਈ ਆ ਬਾਕੀ, ਤੇ ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਤੇ ਮੰਨ ਕੇ ਚੱਲੋ ਵੀ ਆਹ ਆਪਣਾ ਕੀ ਨਾਂ ਲੈਂਦਾ, ਕੱਲ੍ਹ ਨੂੰ ਦੇਖਦੇ ਹਾਂ ਹੁਣ ਹਨਾ ਵੀ ਆਉਂਦੇ ਜਾਂ ਨਹੀਂ ਆਉਂਦੇ, ਉਹ ਇਹਨਾਂ ਦੀ ਮਰਜ਼ੀ ਹੈ। ਤੇ ਆਹ ਆਪਣੇ ਹੈਗੇ ਆ ਬਾਹਰ ਲਗਭਗ, ਇੱਕ ਮਿੰਟ ਗਿਣ ਲਾਂ ਮੈਂ। ਹਾਂਜੀ, ਤੇ ਲਗਭਗ ਆਪਣੇ ਬਾਹਰ ਸੱਤ ਕਬੂਤਰ ਭਾਈ, ਸਾਰੇ ਬੱਚਿਆਂ ਸਣੇ ਵੱਡੇ ਕਬੂਤਰ ਸੱਤ ਬਾਹਰ ਅੱਜ ਬਾਈ, ਠੀਕ ਹੈ ਕਿ ਨਹੀਂ? ਹੁਣ ਸੱਤਾਂ ਚੋਂ ਦੇਖਦੇ ਆਂ ਵੀ ਕੱਲ੍ਹ ਨੂੰ ਕਿੰਨੇ ਘਰੇ ਆਉਣਗੇ, ਠੀਕ ਆ। ਬਾਕੀ ਸਾਰਾ ਕੰਮ ਡਨ ਆ ਆਪਣਾ ਭਾਈ ਹਨਾ। ਤੇ ਪੈਨੇ ਆ ਯਾਰ ਬਸ ਹਨਾ, ਹੁਣ ਥੋੜ੍ਹਾ ਜਿਹਾ ਨਾ ਮਤਲਬ ਚਿੱਤ ਜਿਹਾ ਹੀ ਲੱਗ ਰਿਹਾ ਨਾ, ਹੋਰ ਹੀ ਕੁਝ ਜਿਹਾ ਹੋ ਰਿਹਾ ਯਾਰ ਜ਼ਿੰਦਗੀ 'ਚ ਭੈਣ ਚੋਦ। ਵੀ ਮੰਨ ਕੇ ਚੱਲੋ ਜਿਹੜਾ ਕੁਝ ਕਦੇ ਸੋਚਿਆ ਵੀ ਨਹੀਂ ਸੀ, ਉਹ ਕੁਝ ਹੋ ਰਿਹਾ ਜ਼ਿੰਦਗੀ 'ਚ, ਜੇ ਸੱਚੀ ਗੱਲ ਦੱਸੀਏ ਤਾਂ ਤੁਹਾਨੂੰ, ਠੀਕ ਹੈ ਕਿ ਨਹੀਂ? ਤੇ ਬਾਕੀ ਐਂ ਕੋਈ ਚੱਕਰ ਨਹੀਂ, ਖੁਸ਼ ਆ ਫਿਰ ਵੀ ਆਪਾਂ, ਕੋਈ ਦਿੱਕਤ ਨਹੀਂ। ਤੇ ਬਸ ਆ ਬਾਕੀ ਗੀਤ ਚੱਲੀ ਜਾਂਦਾ, ਕਾਪੀਰਾਈਟ ਨਾ ਆ ਜਾਣਾ ਯਾਰ। ਤੇ ਰੋਟੀ ਜੀ ਮੈਂ ਲਿਆਂਦੀ ਸੀ ਆਪਦੀ ਖਾਣ ਨੂੰ ਚੂਰੀ ਕਟਾ ਕੇ, ਖਾਣ ਨੂੰ ਤਾਂ ਜੀ ਨਹੀਂ ਕਰਦਾ। ਤੇ ਹਾਂਜੀ, ਇੱਕ ਜਾਨਵਰ ਹੋਰ ਆ ਗਿਆ ਜੀ, ਲਗਭਗ 8:30, 9 ਵੱਜ ਗਏ। ਤੇ ਇਹ ਭਾਈ ਹੋਣੀ ਆ 100% ਹਰੀ ਕਾਂਤ ਵਾਲੀ, ਠੀਕ ਹੈ, ਹਰੀ ਕਾਂਤ ਵਾਲੀ ਕਬੂਤਰੀ ਆ ਕੇ ਬਹਿ ਗਈ ਬਈ ਛਤਰੀ ਤੇ। ਹੁਣ ਲਾਹ ਕੇ ਲਿਆ ਕੇ। ਹਾਂਜੀ, ਹੁਣ ਰੋਟੀ ਖਾਣੇ ਤੱਤੀ ਕਰਕੇ ਲਗਭਗ 12 ਵੱਜ ਗਏ। ਐਂ ਚੋ ਵਧੀਆ ਸੌਂ ਜਾਂਦਾ, ਸੌਂ ਜਾਂਦਾ, ਹੁਣ ਨਹੀਂ ਨੀਂਦ ਆਉਂਦੀ। ਸਾਲਾ ਹੁਣ ਤਾਂ ਬੱਤ ਹੀ ਟੱਪ ਗਈ ਸੌਣ ਵਾਲੀ। ਤੇ ਬਾਕੀ ਬਸ ਉਹ ਇੱਕ ਹਰੀ ਕਾਂਤ ਵਾਲੀ ਆ ਗਈ ਸੀ, ਬਾਕੀ ਉਹ ਸਾਰੇ ਡੋਲੀ ਵਾਲੇ ਕਬੂਤਰ ਛੱਡ ਤੇ ਅੰਦਰ ਖੁੱਡੇ 'ਚ ਆਪਾਂ। ਤੇ ਹੋਰ ਆਪਣੇ ਛੇ ਕਬੂਤਰ ਬਾਹਰ ਆ ਹਨਾ, ਸੱਤ ਸੀ, ਛੇ ਬਾਹਰ ਆ। ਕੋਈ ਨਾ, ਕੱਲ੍ਹ ਨੂੰ ਦੇਖਦੇ ਆ ਕਿੰਨੇ ਆਉਂਦੇ ਕਿੰਨੇ ਨਹੀਂ। ਕਰਾਂ ਧੂਈ ਮਚਾਈ ਸੀ ਤੇ ਸਪੈਸ਼ਲ ਨਾ ਰੋਟੀ ਤੱਤੀ ਕਰਨ ਨੂੰ। ਹਾਂ ਲਿਓ ਪੁੱਤ ਓਏ, ਓ ਪੁੱਤ, ਆ ਲੈ ਚੀਜੀ ਖਾ ਲਾ, ਤੱਤੀ ਕਰਕੇ ਲਿਆਂਦੀ ਆ। ਬਸ ਕਰੀਏ ਲਾਈਟਾਂ ਲੂਟਾਂ ਬੰਦ ਭਾਈ, ਤੇ ਪੈਣ ਦੀ ਕੋਸ਼ਿਸ਼ ਕਰੀਏ।